ਸੀਸਾਂ ਤਿਆਰੀ ਨਹੀਂ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਿਰਜੇ ਕਿਆਂ ਦੇ ਵਿੱਚ। ਮਿਰਜੇ ਕੇ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤੇ ਨੀਲੀ ਰਾਵੀ ਨਸਲ ਦੀ ਇੱਕ ਮੈਂਹ ਦਿਖਾਉਣੀ ਆ ਤੁਹਾਨੂੰ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕਿਹੜਾ ਸੂਆ ਸੂੰਦੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਮੁੱਲ ਆ, ਆਓ ਜਾਣਕਾਰੀ ਲੈਣੇ ਆਪਾਂ। ਅੰਗਰੇਜ਼ ਵੀਰ ਦੇ ਕੋਲੇ ਪਹੁੰਚੇ ਹੋਏ ਆ। ਅੰਗਰੇਜ਼ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ ਵੀਰੇ? ਹੋਰ ਸਿਹਤਾਂ ਸੁਣਾ ਪਹਿਲੇ ਨਾਲੋਂ?
ਬਹੁਤ ਵਧੀਆ ਜੀ ਸਿਹਤ।
ਫਿਰ ਆਪਰੇਸ਼ਨ ਹੋ ਗਿਆ ਸਫਲ ਬਾਈ?
ਹਾਂ, ਆਪਰੇਸ਼ਨ ਹੋ ਗਿਆ ਬਾਈ।
ਠੀਕ ਆ ਬਾਈ, ਪਰਹੇਜ਼ ਫਿਰ ਹਜੇ ਕਿੰਨੇ ਟਰ ਦਾ?
ਅਜੇ ਮਹੀਨੇ ਡੇਢ ਮਹੀਨੇ ਦਾ, ਤਾਂ ਹੀ ਤਾਂ ਵੇਚਣੀ ਆ ਯਾਰ, ਹਜੇ ਆਪ ਤੋਂ ਸਾਂਭਦੀਆਂ ਨਹੀਂ ਹੁਣ।
ਠੀਕ ਆ ਬਾਈ, ਠੀਕ ਆ, ਠੀਕ ਆ। ਅੱਛਾ ਬਾਈ, ਮੈਂਹ ਕਿੰਨਵਾਂ ਸੂਆ ਸੂੰਦੀ ਹੈ?
ਤੀਜਾ ਸੂਆ ਸੂੰਦੀ ਆ ਬਾਈ।
ਠੀਕ ਆ ਬਾਈ, ਤੇ ਕਿੰਨੇ ਦਿਨ ਪਏ ਆ ਬਾਈ ਹਜੇ?
ਦਿਨ ਤਾਂ ਇਹਦੇ ਪੂਰੇ ਹੀ ਆ, ਹੁਣ ਇੱਕ ਦੋ ਦਿਨ ਉੱਤੇ ਲੈ ਜੇ ਤਾਂ ਲੈ ਜੇ ਭਾਵੇਂ।
ਠੀਕ ਆ।
ਹਾਂ,
ਅੱਛਾ ਬਾਈ, ਕਿੰਨਾ ਦੁੱਧ ਦਾ ਇਹਨੇ ਦਿੱਤਾ ਹੋਇਆ?
ਦੁੱਧ ਬਾਈ ਇਹਨੇ 13 ਕੁ ਲੀਟਰ ਦਿੱਤਾ।
ਠੀਕ ਆ।
ਹਾਂ,
ਅੱਛਾ ਅੰਗਰੇਜ਼ ਬਾਈ, ਹੁਣ ਵੇਚਣੀ ਆ, ਕੀ ਰੇਟ ਤੇ ਕੀਤਾ ਬਾਈ?
ਰੇਟ ਇਹਦਾ ਬਾਈ ਆਪਾਂ ਜਾਇਜ਼ ਹੀ ਰੱਖਿਆ 90,000 ਦੀ।
90,000 ਰੁਪਈਆ ਮਾਣ ਤਾਨ ਹੋ ਜੂ ਇਹਦੇ ਵਿੱਚ ਬਾਈ?
ਮਾਨ ਤਾਨ ਕਰ ਦਿਆਂਗੇ।
ਦੇਣ ਲੈਣ ਜਿਹੜਾ ਜੇ ਦੱਸ ਦਈਏ ਮੈਂ ਇਹਦਾ ਬਾਈ ਯਾਰ ਵੀ ਆਪਾਂ ਇੰਨੇ ਦੀ ਦੇਣੀ ਆ ਬਾਈ, ਕੱਲ ਨੇੜੇ ਕਰ।
ਦੇਣੀ 85 ਦੀ ਆ ਯਾਰ।
ਠੀਕ ਆ ਬਾਈ, ਓਕੇ। ਲੈ ਵੀ ਪੁੱਤ ਤੋਰੀਂ ਮਾੜਾ ਜਿਹਾ। ਲੈ ਵੀ ਮਿੱਤਰੋ, 85,000 ਦੀ ਬਾਈ ਹੁਣੀਆਂ ਦੇ ਵੀ ਦੇ ਦਿਆਂਗੇ। ਮੈਂਹ ਦੀ ਬਾਡੀ ਬੂਡੀ ਬਹੁਤ ਚੰਗੀ ਆ, ਦੇਖ ਸਕਦੇ ਆ ਤੁਸੀਂ ਕਰਮਾਂ ਵਾਲੀ ਦੀ ਅੰਗਾਂ ਉਂਗਾਂ ਦੀ ਮੈਂਹ ਪੂਰੀ ਚੰਗੀ ਆ ਮਿੱਤਰੋ। ਬਾਕੀ ਵੱਡੀ ਗੱਲ ਇਹ ਆ ਵੀ ਮੈਂਹ ਦੇ ਵਿੱਚ ਕੁਆਲਿਟੀ ਆ ਜਿਹੜੀ, ਕਰੈਕਟਰ ਆ ਸਾਰੇ ਨੀਲੀ ਰਾਵੀ ਵਾਲੇ ਪੂਰੇ ਕਰਦੀ ਆ। ਪੁੱਤ ਇੱਥੋਂ ਕੱਟੀ ਕੋਲ ਹੀ ਮੋੜ ਲਈ ਬਸ, ਬਾਹਲਾ ਨਹੀਂ ਲੰਮੀ ਤੋੜਨ ਦੀ ਲੋੜ। ਲੇਵਾ ਲੂਵਾ ਬਹੁਤ ਮਜ਼ਬੂਤ ਆ ਮੈਂਹ ਦਾ। ਬਾਕੀ ਤੁਸੀਂ ਦੇਖ ਹੀ ਰਹੇ ਆ ਸਕਰੀਨ ਦੇ ਉੱਤੇ ਜੋ ਚੀਜ਼ ਚੱਲਦੀ ਪਈ ਆ, ਉਹ ਮੈਂ ਤੁਹਾਨੂੰ ਦਿਖਾ ਦੇਣੀ ਆ।
ਇੱਥੇ ਮੋੜ ਲਾ।
ਲੈ ਓਕੇ, ਲੈ ਜਾ ਮੋੜਦਾ। ਆ ਵੇਖੋ ਮਿੱਤਰੋ, ਇਹਦਾ ਅਡਰ ਦੀ ਕੁਆਲਿਟੀ ਪੂਰੀ ਚੰਗੀ ਆ, ਦੇਖੋ ਤੁਸੀਂ। 85,000 ਦੀ ਬਾਈ ਹੁਣੀਆਂ ਦੇ ਦੇ ਦਿਆਂਗੇ, ਰੇਟ 90,000 ਰੁਪਈਆ ਵਾ। ਦੁੱਧ ਤਾਂ ਬਾਈ 11-12 ਕਿਲੋ ਦੇ ਜੂਗੀ ਹਨਾ, ਲੇਵੇ ਲੂਵੇ ਵਾਲੀ ਮੈਂ ਆ।
ਜ਼ਿਆਦੇ ਦਿੰਦੀ ਰਹੀ ਆ ਚੋ ਜਗਾ ਦੇ,
ਪੁੱਤ ਜਗਾਈ ਬਲਬ 2 ਮਿੰਟ ਹੁਣ ਜਾ ਕੇ ਫੇਰ ਬਣ। ਲੈ ਵੀ ਮਿੱਤਰੋ, ਦੇਖੋ ਕਿਰਾਂ ਦੀ ਹੁਣ ਦੀ ਅਡਰ ਦੀ ਕੁਆਲਿਟੀ ਮੈਂਹ ਦੀ ਤੁਸੀਂ।
ਐ ਨੂੰ ਧੱਕਾ ਮਾਰ, ਐ ਨੂੰ ਕਰ ਦੇ, ਧੱਕਾ ਮਾਰ।
ਹਾਂ ਪੁੱਤ, ਐਨੂੰ ਕਰੀ ਮੈਨੂੰ ਮਾੜਾ ਜਿਹਾ, ਦੇਖੋ ਸਾਰੇ ਪਾਸਿਆਂ ਤੋਂ ਓਕੇ ਆ ਜਾਵਾਂ, ਕਹਿਣ ਵਾਲੀ ਗੱਲ ਨਹੀਂ ਕਿ ਕੋਈ। ਹਾਂ ਵੇਖ ਲਓ ਲੇਵਾ ਇਹਦਾ ਓਕੇ ਦੀ ਰਿਪੋਰਟ ਹੋਈ ਗਈ ਆ ਕਰਮ ਵਾਲੀ।
ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਨੀਲੀ ਰਾਵੀ ਵਾਲੀਆਂ।
ਥੋੜੀ ਜਿਹੀ ਵੀਡੀਓ ਹਨੇਰੇ ਬਣਾਈ ਆ ਭਰਾਵੋ, ਉਸ ਹਿਸਾਬ ਤੇ ਜੱਜਮੈਂਟ ਕਰ ਲਿਆ ਜੇ ਆਪਦੀ, ਕਿਉਂਕਿ ਲੇਵੇ ਭਾਂਡੇ ਵੱਲੋਂ ਮੈਂਹ ਸਾਫ਼ ਤੇ ਸੁਥਰੀ। ਆਪਾਂ ਇਹਦੇ ਲੇਵੇ ਦਾ ਸ਼ਾਟ ਲੈ ਕੇ ਉਂਝ ਵੀ ਲਾ ਦਿੰਦੇ ਆ, ਨੇੜੇ ਤੋਂ ਲੈ ਕੇ ਲਾ ਦੂੰਗਾ। ਅੱਛਾ ਨੰਬਰ ਤਾਂ ਭਾਈ ਕਿੰਨਾ ਸੀ ਆਪਣਾ?
94170 49761।
ਹਾਂ, 9417495761, 9417495761।
ਹਾਂਜੀ, ਹਾਂ,
ਮਿੱਤਰੋ 90,000 ਮੁੱਲ ਆ, ਮਿਰਜੇ ਕੇ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਜਾਨਵਰ ਦਿਖਾਤੇ ਆ, ਡਿਟੇਲ ਲੈਤੀ। ਇੱਕ ਆ ਮੈਂਹ ਵੀ ਆ ਬਾਈ ਹੁਣਾਂ ਨੇ ਚਵਾਈ ਕਰਤੀ ਇਹਦੀ। ਇਹ ਕਿਵੇਂ ਆ ਬਾਈ ਝੋਟੀ ਜਿਹੜੀ ਨਾਲ ਦੀ ਖੜੀ ਆ?
ਇਹਦਾ ਬੱਚਾ ਹੈ, 1.5 ਕੁ ਮਹੀਨੇ ਦੀ ਸੂਈ ਆ।
ਅੱਛਾ ਆਹ ਬੱਚਾ ਇਹਦਾ ਹੈ। ਦੁੱਧ ਬਾਈ
ਦੁੱਧ ਇਹਦੇ ਥੱਲੇ 8 ਕਿਲੋ ਆ।
ਚਵਾਈ ਸਮੇਂ ਓਕੇ ਆ ਜਮਾਂ, ਸੀਲ ਆ ਚੋਣ ਨੂੰ?
ਚਵਾਈ ਚੁਈ ਓਕੇ ਆ, ਉਹ ਐਨ ਬਿਲਕੁਲ ਸੂਈ ਆ।
ਇਹ ਕਿੰਨੇ ਦੀ ਦੇ ਦੇਂਗਾ ਬਾਈ ਫਿਰ?
ਇਹ ਬਾਈ 75,000 ਦੀ ਦੇ ਦਾਂਗੇ।
ਜੈਸ ਨੂੰ ਜਮਾ ਇਹਦੀ।
ਜੈਸ ਨੋ ਹੀ ਹੈ ਇਹਦੇ ਵਿੱਚ।
ਅੱਛਾ ਠੀਕ ਆ ਬਾਈ।
ਹਾਂ, ਝੋਟੀ ਬਹੁਤ ਚੰਗੀ ਆ।
ਤੇ ਹਾਂ ਸੋਹਣੀ ਆ ਸੰਗਾ ਸੋਹਣੀ। ਲੈ ਮਿੱਤਰੋ, ਦੋ ਜਾਨਵਰ ਬਾਈ ਦੇ ਵਿਕਾਊ ਸੀ। ਗੱਲਬਾਤ ਲਈ ਹਾਂ ਉਹ ਦੱਸਤਾ ਮੈਂ।
ਹੁਣ ਇਹ ਚਵਾਈ ਹੋਈ ਵੀ ਆ ਇਹਦੀ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ।